ਹਾਂ ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਇੱਕ ਗੱਲ। ਅਤੇ ਉੱਥੇ ਜਦੋਂ ਮੈਂ ਕੰਮ 'ਤੇ ਗਈ ਸੀ, ਰੂਮ ਦੇ ਵਿੱਚ ਕੋਈ ਸ਼ਰਾਬੀ ਮੁੰਡਾ ਆਇਆ, ਬਰਾਤ ਬਰਾਤੀ ਸੀਗਾ ਕੋਈ, ਅਤੇ ਉਹਨੇ ਜਦੋਂ ਮੇਰੀ ਬਾਂਹ ਮਰੋੜੀ ਜੀ, ਤਾਂ ਫਿਰ ਉਹ ਜਿਹੜੀ ਨਾਲ ਦੀ ਕੁੜੀ ਸੀ, ਭਾਵੇਂ ਉਹਦੀ ਡਰਿੰਕ ਕੀਤੀ ਸੀ, ਭਾਵੇਂ ਕੁਛ ਵੀ ਸੀ, ਆਰਟਿਸਟ ਕੁੜੀ ਸੀ ਜੀ, ਅਤੇ ਉਹਨੇ ਤੁਰੰਤ ਉਹ ਮੇਰੇ ਬਾਂਹ ਛੁਡਾ ਕੇ ਉਹਦੀ ਬਾਂਹ ਮਸੋੜਦੀ ਅਤੇ ਉਹਨੂੰ ਕਹਿੰਦੀ ਹੈਗੀ ਵੀ ਤੂੰ ਰੂਮ ਤੋਂ ਬਾਹਰ ਜਾ। ਤਾਂ ਉਸ ਮੁੰਡੇ ਨੇ ਮੇਰੇ ਛਾਤੀ 'ਤੇ ਇਸ ਤਰ੍ਹਾਂ ਹੱਥ ਮਾਰ ਕੇ ਮੈਨੂੰ ਕਹਿੰਦਾ, ਮੈਂ ਵੀ ਐਂ ਨਹੀਂ ਫਿਰਦਾ। ਮੈਂ ਕਿਹਾ ਤੂੰ ਜਾ ਜਾ, ਅਸੀਂ ਤੇਰੇ ਮੂੰਹ ਨਹੀਂ ਲੱਗਣਾ।
ਹੂੰ ਹੂੰ
ਤਾਂ ਅਸੀਂ ਰੂਮ ਤੋਂ ਬਾਹਰ ਆ ਗਏ ਜੀ। ਅਤੇ ਸਗੋਂ ਇੱਕ ਗੱਲ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੋ ਮਾਂ ਬਾਪ ਆਪਣੇ ਧੀਆਂ ਦੀ ਕਮਾਈ ਖਾਂਦੇ ਆ, ਚਲੋ ਕਮਾਈ ਕਰਦੀਆਂ ਨੇ ਕੁੜੀਆਂ, ਮੰਨਦੇ ਆਪਣਾ ਘਰ ਚਲਾਉਣ ਵਾਸਤੇ ਕਰਦੀਆਂ ਨੇ ਜੀ, ਪਰ ਉਹਨਾਂ ਦੇ ਬਾਪ ਨੂੰ ਇਹ ਸੋਚਣਾ ਚਾਹੀਦਾ ਵੀ ਸਾਡੀ ਧੀ ਸਟੇਜਾਂ 'ਤੇ ਨੱਚ ਕੇ ਸਾਡੇ ਲਈ ਕਮਾਈ ਕਰਨ ਜਾ ਰਹੀ ਆ, ਉਹ ਆਪਦੀ ਇੱਜ਼ਤ ਕਿਵੇਂ।
ਹੂੰ
ਚੱਲ ਉਛਲਣ, ਲੋਕ ਤਾਂ ਉਛਲਣ ਹੀ ਕਹਿੰਦੇ ਆ ਜੀ ਉਹਨੂੰ, ਭਾਵੇਂ ਉਹ ਮਜਬੂਰੀ 'ਚ ਕਰਦੀ ਆ ਕੰਮ, ਪਰ ਮਾਂ।
ਤੁਸੀਂ ਤੁਸੀਂ ਕਿਉਂ ਛੱਡਿਆ ਇਹ ਪ੍ਰੋਗਰਾਮ? ਆਰਕੈਸਟਰਾ ਦੇ ਵਿੱਚ ਤੁਸੀਂ ਨੱਚਦੇ ਸੀ, ਚੰਗਾ ਪੈਸਾ, ਮਹੀਨੇ ਦਾ ਲੱਖ ਲੱਖ ਰੁਪਈਆ ਕਮਾਈ। ਕੀ ਕਾਰਨ ਤੁਹਾਨੂੰ ਇਹ ਚੀਜ਼ ਕਿਉਂ ਛੱਡਣੀ ਪਈ? ਕੀ ਕਾਰਨ ਬਣਿਆ?
ਵੀ ਸਾਡੇ ਸਰ ਘਰ ਦੇ ਚੰਗਾ ਨਹੀਂ ਸਮਝਦੇ ਸੀ, ਬਾਕੀ ਕੁੜੀਆਂ ਵਿੱਚ ਡਰਿੰਕ ਕਰਦੀਆਂ ਸੀ, ਉਹ ਕਹਿੰਦੇ ਵੀ ਉਹਨਾਂ ਨਾਲ ਰਲ ਕੇ ਤੂੰ ਵੀ ਨਸ਼ਾ ਪੱਤਾ ਕਰਨ ਲੱਗ ਜਾਏਂਗੀ ਜੀ। ਫਿਰ ਮੈਂ ਸੋਚਿਆ ਵੀ ਚੱਲ ਘਰ 'ਚ ਕਲੇਸ਼ ਪੈਣ ਨਾਲੋਂ ਕੰਮ ਛੱਡਿਆ ਠੀਕ ਹੈ ਜੀ।
ਦੋਸਤੋ, ਅਸੀਂ ਅੱਜ ਇੱਕ ਇਹੋ ਜਿਹੀ ਆਰਟਿਸਟ ਕੁੜੀ ਦੀ ਇੰਟਰਵਿਊ ਕਰ ਰਹੇ ਹਾਂ ਜਿਹਨੇ ਇੱਕ ਮਹੀਨੇ ਦੀ ਡੇਢ ਲੱਖ ਰੁਪਏ ਦੀ ਕਮਾਈ ਨੂੰ ਠੋਕਰ ਮਾਰੀ ਹੈ। ਜੇ ਕੁੜੀ ਆਪਣੀ ਕਮਾਈ ਕਰਨ ਤੇ ਆ ਜਾਂਦੀ, ਅੱਜ ਇਹਦੇ ਕੋਲੇ ਵਧੀਆ ਘਰ, ਗੱਡੀਆਂ, ਲਗਜ਼ਰੀ ਲਾਈਫ, ਮਤਲਬ ਇਹ ਕਹਿ ਸਕਦੇ ਸੀ ਵੀ ਅੱਜ ਦੀ ਇਹ ਸਟਾਰ ਹੋਣੀ ਸੀ। ਪਰ ਇਹਨੇ ਆਪਣੀ ਜ਼ਿੰਦਗੀ ਨੂੰ ਬਚਾਉਣ ਲਈ, ਆਪਣੇ ਪਰਿਵਾਰ ਨੂੰ ਬਚਾਉਣ ਲਈ, ਆਪਣੇ ਮਾਂ ਪਿਓ ਦੀ ਇੱਜ਼ਤ ਰੱਖਣ ਲਈ, ਆਪਣੇ ਭੈਣ ਭਰਾਵਾਂ ਦੀ, ਰਿਸ਼ਤੇਦਾਰਾਂ ਦੀ ਇੱਜ਼ਤ ਨੂੰ ਬਰਕਰਾਰ ਰੱਖਣ ਲਈ ਇਹ ਚੀਜ਼ ਨੂੰ ਠੋਕਰ ਮਾਰੀ। ਕਿਉਂ ਮਾਰੀ? ਕੀ ਕਾਰਨ ਸੀ? ਇੰਨਾ ਪੈਸਾ ਅਹ ਮਤਲਬ ਇਹਨਾਂ ਨੂੰ ਕਿਉਂ ਨਹੀਂ ਰਾਸ ਆਇਆ ਜਾਂ ਉਹ ਚੀਜ਼ ਨੂੰ ਵਧੀਆ ਨਹੀਂ ਲੱਗੀ? ਇਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਇਹ ਦੱਸੋ ਜੀ, ਤੁਸੀਂ ਸਾਨੂੰ ਕੈਮਰੇ ਦੇ ਪਿੱਛੇ ਦੱਸਿਆ ਸੀ ਵੀ ਤੁਸੀਂ ਇੱਕ ਆਰਕੈਸਟਰਾ ਦਾ ਕੰਮ ਕਰਦੇ ਸੀ ਇੱਕ ਆਰਕੈਸਟਰਾ ਦੇ ਵਿੱਚ। ਇਹ ਸੱਚਾਈ ਹੈ? ਤੁਹਾਨੂੰ ਆਰਕੈਸਟਰਾ ਦਾ ਕੰਮ ਕਰਨਾ ਕਿਉਂ ਪਿਆ?
ਦੇਖੋ ਜੀ, ਕਈ ਮਜਬੂਰੀਆਂ ਹੋ ਜਾਂਦੀਆਂ ਨੇ, ਘਰ ਦੀਆਂ ਮਜਬੂਰੀਆਂ ਲਾ ਲਓ, ਬੱਚੇ ਪਾਲਣ 'ਤੇ ਲਾ ਲਓ, ਜਿਵੇਂ ਵੀ ਲਾ ਲਓ, ਜਾਂ ਘਰ ਦੇ ਇਨਸਾਨ ਨੂੰ ਕਿਸੇ ਨੂੰ ਵੀ ਘਰ ਦੇ ਵਿੱਚ ਪੜ੍ਹੇ ਲਿਖੇ ਹੋਣ, ਉਹਨਾਂ ਨੂੰ ਕੋਈ ਨੌਕਰੀ ਨਾ ਮਿਲੇ, ਜਾਂ ਆਪ ਕੋਈ ਲੇਡੀਜ਼ ਕਿਤੇ ਬਾਹਰ ਹੋਰ ਕੰਮ ਨਾ ਕਰਦੀ ਹੋਵੇ, ਕੋਈ ਕੰਮ ਨਾ ਮਿਲੇ, ਤਾਂ ਇਸ ਮਜਬੂਰੀ 'ਚ ਆ ਕੇ ਫਿਰ ਕੋਈ ਵੀ ਆ, ਚਾਹੇ ਬੰਦਾ ਚਾਹੇ ਬੁੜੀ ਆ ਜੀ, ਉਹ ਆਪਦਾ ਕੰਮ ਤਾਂ ਕਰੂਗੀ ਜਿਹੜਾ ਉਹਨੂੰ ਚੰਗਾ ਲੱਗੂਗਾ।
ਹੂੰ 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 ਮਤਲਬ ਤੁਸੀਂ ਆਰਕੈਸਟਰਾ ਦਾ ਕੰਮ ਕੀਤਾ ਹੈ।
ਹਾਂਜੀ।
ਆਰਕੈਸਟਰਾ ਦਾ ਕੰਮ ਤੁਸੀਂ ਕਿੰਨਾ ਟਾਈਮ ਕੀਤਾ ਜੀ? ਤੇ ਕਿਉਂ ਕਰਨਾ ਪਿਆ ਤੁਹਾਨੂੰ?
ਮੈਂ ਕੀਤਾ ਬੱਚੇ ਪਾਲਣ ਵਾਸਤੇ ਹੀ, ਤੁਹਾਨੂੰ ਦੱਸੀ ਜਾਂਦੀ ਹਾਂ, ਜਦੋਂ ਘਰ ਦੇ ਵਿੱਚ ਕੁਛ ਹੁੰਦਾ ਨਹੀਂ ਸੀ ਤਾਂ ਮੈਂ ਇਹ ਰਸਤਾ ਚੁਣਿਆ ਸੀ ਆਰਕੈਸਟਰਾ ਵਾਲਾ।
ਹੂੰ ਹੂੰ ਜੀ। ਓਕੇ।
ਅਤੇ ਉਸ ਤੋਂ ਬਾਅਦ ਜੀ ਮੈਂ ਹੌਲੀ ਹੌਲੀ ਜਾਣ ਲੱਗ ਗਈ, ਮੈਂ ਦੋ ਕੁ ਸਾਲ ਕੀਤਾ ਜੀ ਕੰਮ।
ਹੂੰ
ਜਦੋਂ ਮੈਂ ਉਹਨਾਂ ਦੇ ਨਾਲ ਜਾ ਜਾਣ ਲੱਗ ਗਈ, ਕਿਉਂਕਿ ਜਦੋਂ ਅਸੀਂ ਅੰਦਰ ਰੂਮ ਦੇ ਵਿੱਚ ਤਿਆਰ ਹੁੰਦੀਆਂ ਸੀ ਜੀ, ਅਤੇ ਉਹ ਕੁੜੀਆਂ ਸੀ ਜਿਹੜੀਆਂ ਡਰਿੰਕ ਵਗੈਰਾ ਕਰਦੀਆਂ ਸੀ, ਕੂਲ ਲਿਪ ਲਾਉਂਦੀਆਂ ਸੀ, ਮੈਨੂੰ ਵੀ ਕਹਿੰਦੀਆਂ ਸੀ, ਪਰ ਮੈਂ ਕੁਛ ਨਹੀਂ ਕੀਤਾ ਜੀ।
ਹੂੰ। ਹੂੰ। ਹੂੰ।
ਇਸ ਕਰਕੇ ਮੈਂ ਇਹ ਕੰਮ ਛੱਡਤਾ ਸੀ ਜੀ। ਮੈਨੂੰ ਵਧੀਆ ਨਹੀਂ ਲੱਗਿਆ ਕਿਉਂਕਿ ਉਹ ਨਸ਼ਾ ਕਰਕੇ ਸਟੇਜ 'ਤੇ ਜਾਂਦੀਆਂ ਸੀ, ਮੈਂ ਬਿਨ ਨਸ਼ੇ ਤੋਂ ਜਮਾਂ ਨੋਰਮਲ ਕੰਮ ਕਰਦੀ ਸੀ ਜੀ।
ਹੂੰ। ਤੁਸੀਂ ਦੋ ਸਾਲ ਆਰਕੈਸਟਰਾ ਕੀਤਾ ਹੈ। ਆਰਕੈਸਟਰਾ ਦੇ ਤੁਸੀਂ ਦੋ ਸਾਲ ਕਰਨ ਦੇ ਬਾਵਜੂਦ ਤੁਹਾਨੂੰ ਥੋੜੀ ਮਿਹਨਤਾਨਾ ਕਿੰਨਾ ਮਿਲਦਾ ਸੀਗਾ?
ਮੈਨੂੰ ਜੀ ਮੂਹਰਲੇ ਖਾ ਜਾਂਦੇ ਸੀ ਪੈਸੇ, ਵੈਸੇ ਤਾਂ ਤਿੰਨ ਹਜ਼ਾਰ ਰੁਪਏ ਕਹਿ ਕੇ ਬੁਲਾਉਂਦੇ ਸੀਗੇ ਅਤੇ ਮੈਨੂੰ ਪੰਦਰਾਂ ਸੌ, ਦੋ ਹਜ਼ਾਰ ਬਸ ਇੱਥੋਂ ਤੱਕ ਦਿੰਦੇ ਸੀ ਜੀ।
ਹੂੰ। ਓਕੇ, ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ ਤੁਸੀਂ ਮਤਲਬ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ, ਕੋਈ ਦਾਰੂ, ਕੋਈ ਇਹੋ ਜਿਹਾ ਮਤਲਬ ਅਹ, ਚੀਜ਼ ਤੁਸੀਂ ਨਹੀਂ ਕੀਤੀ ਜਿਹੜੀ ਤੁਹਾਨੂੰ ਮਤਲਬ ਕਿਸੇ ਸਾਹਮਣੇ ਤੁਹਾਨੂੰ ਦੇਣੀ ਆਵੇ। ਤੁਸੀਂ ਇਹ ਸੱਚ ਕਹਿ ਰਹੇ ਹੋ ਵੀ ਤੁਸੀਂ ਕੋਈ ਨਸ਼ਾ ਕੋਈ ਨਹੀਂ ਕੀਤਾ?
ਹਾਂਜੀ, ਇਹ ਬਿਲਕੁਲ ਸੱਚ ਗਾ। ਜਿਹੜੀ ਕੁੜੀ ਮੈਨੂੰ ਅੱਗੋਂ ਲਿਜਾਂਦੀ ਸੀ, ਭੇਜਦੀ ਸੀ, ਮੈਂ ਬੱਸਾਂ 'ਤੇ ਕਿਰਾਇਆ ਲਾ ਕੇ ਜਾਂਦੀ ਸੀ, ਮੈਨੂੰ ਉਹ ਕਿਰਾਇਆ ਤੱਕ ਵੀ ਨਹੀਂ ਮਿਲਦਾ ਸੀ ਜੀ।
ਹੂੰ। ਹੂੰ।
ਮੇਰਾ ਦੋ ਦੋ ਢਾਈ ਢਾਈ ਸੌ ਰੁਪਇਆ ਕਿਰਾਇਆ ਮੁੱਕ ਜਾਂਦਾ ਸੀ ਜੀ।
ਹੂੰ।
ਅਤੇ ਫਿਰ ਮੇਰੀ ਜਿਹੜੀ ਪੇਮੈਂਟ ਹੁੰਦੀ ਸੀ, ਉਹ ਪੇਮੈਂਟ ਦੇ ਵਿੱਚੋਂ ਵੀ ਉਹ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਰੁਪਏ ਖਾ ਜਾਂਦੀ ਸੀ।
ਮਤਲਬ ਇਹਨਾਂ ਦੀ ਤਿੰਨ ਹਜ਼ਾਰ ਦੇ ਵਿੱਚੋਂ ਇਹਨਾਂ ਨੂੰ ਬਈ ਹਜ਼ਾਰ ਪੰਦਰਾਂ ਸੌ ਮਿਲਦਾ ਸੀ, ਬਾਕੀ ਇਹਨਾਂ ਦੀ ਜਿਹੜੀ ਮਿਹਨਤ ਸੀ ਉਹ ਖਾ ਜਾਂਦੇ ਸੀਗੇ। ਸੋ ਤੁਹਾਨੂੰ ਕੋਈ ਇਹੋ ਜਿਹਾ ਉਤਰਾਅ ਚੜ੍ਹਾਅ, ਤੁਹਾਨੂੰ ਕੋਈ ਇਹ ਥੋੜ੍ਹੀ ਇਹੋ ਜਿਹਾ ਦੁਖਾਂਤ ਵਾਪਰਿਆ ਹੋਵੇ ਤੁਹਾਨੂੰ ਆਰਕੈਸਟਰਾ ਦੇ ਸਮੇਂ, ਜਿਵੇਂ ਕਿ ਕੁੜੀਆਂ ਨਾਲ ਧੱਕਾ ਹੁੰਦਾ, ਕੁੜੀਆਂ ਦੀ ਇੱਜ਼ਤ ਲੁੱਟੀ ਜਾਂਦੀ ਹੈ, ਕੁੜੀਆਂ ਨੂੰ ਗੋਲੀ ਮਾਰੀ ਜਾਂਦੀ ਹੈ, ਕੋਈ ਤੁਹਾਡੇ ਨਾਲ ਇਹੋ ਜਿਹੀ ਘਟਨਾ ਹੋਈ ਹੈ ਜਿਹੜੀ ਤੁਸੀਂ ਸੋਸ਼ਲ ਮੀਡੀਆ 'ਤੇ ਆਪਣੀ ਇਹ ਦੱਸ ਸਕੋ?
ਹਾਂਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹੈਗੀ। ਜਦੋਂ ਅਸੀਂ ਰੂਮ ਦੇ ਵਿੱਚ ਤਿਆਰ ਹੋ ਰਹੀਆਂ ਸੀ, ਉਹ ਕੁੜੀਆਂ ਐਂਟਰੀ ਲਈ ਗਈਆਂ ਹੋਈਆਂ ਸੀ ਜਿਹੜੀਆਂ ਦੂਸਰੀਆਂ ਸਟੇਜ 'ਤੇ ਮੇਰੇ ਨਾਲ ਸੀਗੀਆਂ।
ਹੂੰ। ਹੂੰ।
ਅਸੀਂ ਚਾਰ ਕੁੜੀਆਂ ਸੀ ਜੀ, ਉਹਨਾਂ ਦੇ ਵਿੱਚੋਂ ਦੋ ਕੁੜੀਆਂ ਐਂਟਰੀ 'ਤੇ ਗਈਆਂ ਹੋਈਆਂ ਸੀ ਜੀ, ਅਸੀਂ ਦੋ ਅੰਦਰ ਤਿਆਰ ਹੋ ਰਹੀਆਂ ਸੀ ਜੀ।
ਹੂੰ।
ਤਾਂ ਬਾਹਰੋਂ ਕੋਈ ਬਰਾਤੀ ਸੀਗੇ ਜੀ, ਦੋ ਮੁੰਡੇ ਰੂਮ ਦੇ ਵਿੱਚ ਆਏ ਅਤੇ ਉਹਨਾਂ ਨੇ ਮੇਰੀ ਐਂ ਕਰਕੇ ਬਾਂਹ ਮੋਚ ਲਈ ਜੀ।
ਹੂੰ।
ਅਤੇ ਫਿਰ ਜਿਹੜੀ ਮੇਰੇ ਨਾਲ ਦੀ ਕੁੜੀ ਸੀ, ਉਹਦੀ ਡਰਿੰਕ ਕੀਤੀ ਹੋਈ ਸੀ ਜੀ।
ਹੂੰ।
ਉਹਨੇ ਕੀਤਾ ਵੀ ਤੁਸੀਂ ਇਹ ਕੀ ਕਰ ਰਹੇ ਹੋ, ਉਹਨੇ ਮੇਰੀ ਸਪੋਰਟ ਕੀਤੀ ਜੀ।
ਹੂੰ।
ਚਾਹੇ ਕੁਛ ਵੀ ਸੀ, ਨਸ਼ਾ ਕਰਦੀ ਸੀ ਜੀ, ਪਰ ਹਰ ਕੋਈ ਆਰਟਿਸਟ ਆਪਾਂ ਐ ਨਹੀਂ ਕਹਿੰਦੇ ਵੀ ਗਲਤ ਹੁੰਦੀ ਹੈ, ਚੱਲ ਨਸ਼ਾ ਕਰਦੀ ਹੈ ਜਿਵੇਂ ਵੀ ਜੀ, ਉਹ ਮਜਬੂਰੀਆਂ ਹੁੰਦੀਆਂ ਨੇ।
ਹੂੰ। ਮਤਲਬ ਉਹ ਕੁੜੀ ਦੀ ਦਾਰੂ ਪੀਤੀ ਹੋਈ ਸੀ ਤੇ ਉਹ ਕੁੜੀ ਨੇ ਇਹ ਕੁੜੀ ਦੀ ਜ਼ਿੰਦਗੀ ਬਚਾਈ।
ਹਾਂਜੀ।
ਖੁਸ਼ੀ, ਆਪਾਂ ਜੇ ਗੱਲ ਕਰੀਏ ਵੀ ਹ-
ਉਹ ਬੰ ਉਹ ਬੰਦੇ ਨੇ ਜਿਹੜੇ ਨੇ ਮੇਰੀ ਬਾਂਹ ਫੜੀ ਸੀ, ਉਹਨੇ ਮੈਨੂੰ ਸੰਗ ਇਸ ਤਰ੍ਹਾਂ ਹੱਥ ਮਾਰ ਕੇ ਮੇਰੀ ਛਾਤੀ 'ਤੇ ਐਂ ਕਿਹਾ, ਕਹਿੰਦਾ ਅਸੀਂ ਵੀ ਐਂ ਨਹੀਂ ਫਿਰਦੇ ਜੀ।
ਹੂੰ। ਓਕੇ, ਕੁੜੀ ਨੇ, ਮੁੰਡੇ ਨੇ,
ਹਾਂਜੀ, ਮੁੰਡੇ ਨੇ ਕਿਹਾ ਜੀ ਮੈਨੂੰ। ਫਿਰ ਉਹ ਮੁੰਡੇ ਦੀ ਬਾਂਹ ਮਸੋੜੀ ਕੁੜੀ ਨੇ, ਉਹਨੇ ਪਿੱਛੇ ਧੱਕਾ ਮਾਰਿਆ।
ਅੱਛਾ ਕੁੜੀ ਨੇ, ਠੀਕ ਹੈ। ਇਹ ਆਰਕੈਸਟਰਾ ਵਾਲਿਆਂ ਨੂੰ ਲੋਕ ਸੋਚਦੇ ਆ ਵੀ ਇਹ ਕਰੈਕਟਰ ਵਾਈਜ਼ ਵਧੀਆ ਨਹੀਂ, ਇਹ ਇੱਜ਼ਤ ਵਾਲੀਆਂ ਨਹੀਂ, ਇਹ ਘਰੋਂ ਕੱਢੀਆਂ ਹੋਈਆਂ ਸ਼ਾਇਦ, ਇਹਨਾਂ ਦਾ ਕੋਈ ਅੱਗੇ ਪਿੱਛੇ ਨਹੀਂ, ਕਿਉਂਕਿ ਉਹ ਵੀ ਇੱਕ ਆਰਟਿਸਟ ਹੈ, ਉਹਨਾਂ ਦੇ ਅੰਦਰ ਵੀ ਇੱਕ ਕਲਾਕਾਰ ਹੁੰਦਾ ਨਾ, ਤਾਂ ਉਹਨਾਂ ਨੂੰ ਇਹੋ ਜਿਹੀ ਨਿਗਾਹ ਨਾਲ ਕਿਉਂ ਦੇਖਿਆ ਜਾਂਦਾ?
ਦੇਖੋ ਦੇਖੋ ਜੀ, ਬਸ ਉਹਨਾਂ ਨੂੰ ਐਂ ਹੀ ਹੁੰਦਾ ਜੀ ਵੀ ਇਹ ਸਾਰਿਆਂ ਦੇ ਸਾਹਮਣੇ ਸਟੇਜਾਂ 'ਤੇ ਨੱਚਦੀਆਂ, ਪਰ ਉਹਨਾਂ ਦੇ ਚਿਹਰੇ ਦੇ ਪਿੱਛੇ ਮਜਬੂਰੀਆਂ ਹੁੰਦੀਆਂ ਨੇ ਜੀ।
ਹੂੰ।
ਸਾਡਾ ਕੰਮ ਹੁੰਦਾ ਗਾ ਮਨੋਰੰਜਨ ਕਰਨਾ, ਲੋਕਾਂ ਨੂੰ ਖੁਸ਼ ਕਰਨਾ ਨੱਚ ਕੇ ਜੀ।
ਹੂੰ। ਹੂੰ।
ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਰਟਿਸਟ ਦੀ ਕੋਈ ਇੱਜ਼ਤ ਨਹੀਂ ਹੈਗੀ ਜੀ।
ਹੂੰ।
ਸ ਉਹ ਵੀ ਇੱਜ਼ਤਦਾਰ ਹੀ ਹੁੰਦੀਆਂ ਨੇ, ਆਪਣੇ ਵਰਗੀਆਂ ਆਮ ਕੁੜੀਆਂ ਹੀ ਹੁੰਦੀਆਂ ਨੇ, ਜਿਵੇਂ ਆਪਣੀਆਂ ਧੀਆਂ ਭੈਣਾਂ ਹੁੰਦੀਆਂ ਨੇ ਜੀ, ਉਹ ਵੀ ਇੱਕ ਐਂ ਧੀਆਂ ਭੈਣਾਂ ਹੁੰਦੀਆਂ ਨੇ ਕਿਸੇ ਦੀਆਂ।
ਹੂੰ।
ਸੋ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਇੱਦਾਂ ਦਾ ਨਹੀਂ ਕਰਨਾ ਚਾਹੀਦਾ ਜੀ।
ਤੁਹਾਨੂੰ ਕੋਈ ਆਰਕੈਸਟਰਾ ਦੌਰਾਨ ਜਦੋਂ ਤੁਸੀਂ ਪ੍ਰੋਗਰਾਮ ਕਰਦੇ ਸੀ, ਸ਼ੋਅ ਕਰਦੇ ਸੀ, ਕੋਈ ਪੈਸੇ ਦੀ ਪੇਸ਼ਕਸ਼ ਆਈ ਹੋਵੇ ਤੁਹਾਨੂੰ, ਕਿਸੇ ਬੰਦੇ ਨੇ ਕਿਹਾ ਵੀ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ, ਤੁਸੀਂ ਸਾਡੇ ਨਾਲ ਕੰਪਰੋਮਾਈਜ਼ ਕਰੋ, ਹੋਈ ਹੈ ਕਦੇ?
ਨਹੀਂ ਸਰ, ਹਾਲ ਤੱਕ ਇਹੋ ਜਿਹਾ ਤਾਂ ਨਹੀਂ ਹੋਇਆ ਸਰ, ਮੈਂ ਜ਼ਿਆਦਾ ਕੰਮ ਨਹੀਂ ਨਾ ਕੀਤਾ ਸਰ, ਦੋ ਸਾਲ ਹੀ ਕੀਤਾ ਸੀ।
ਦੋ ਸਾਲ ਕੀਤੇ, ਦੋ ਸਾਲ ਦੇ ਤੁਹਾਨੂੰ ਤੁਹਾਨੂੰ ਇਹੋ ਜਿਹੀ ਕੋਈ ਪੇਸ਼ਕਸ਼ ਨਹੀਂ ਆਈ ਹੈਗੀ?
ਹਾਂਜੀ। ਨਹੀਂ ਸਰ, ਮੇਰੇ ਨਾਲ ਬਸ ਇਹੀ ਹੋਇਆ ਸੀ ਜੀ, ਇਸ ਕਰਕੇ ਮੈਂ ਕੰਮ ਛੱਡਤਾ ਸੀ ਜੀ, ਕਿਉਂਕਿ ਵੀ ਜੇ ਅੱਗੇ ਆਪਾਂ ਉਹ ਹੋਵਾਂਗੇ ਕੋਈ ਹੋਰ ਵੀ ਘਟਨਾ ਹੋ ਸਕਦੀ ਹੈਗੀ, ਫਿਰ ਵੀ ਜ਼ਿਆਦਾ ਵਾਧਾ ਵਧਣ ਨਾਲੋਂ ਆਪਾਂ ਇਹ ਕੰਮ ਛੱਡ ਦੇਣਾ ਹੀ ਠੀਕ ਮੰਨਿਆ ਜੀ।
ਹੂੰ। ਮੈਡਮ, ਇੱਕ ਗੱਲ ਇਹ ਵੀ ਹੈ, ਜਿਵੇਂ ਇੱਕ ਫਿਲਮ ਆਈ ਸੀਗੀ ਕਠਪੁਤਲੀ, ਉਹਦੇ 'ਚ ਦਿਖਾਇਆ ਗਿਆ ਸੀਗਾ ਕੁੜੀਆਂ ਨੂੰ ਜਦੋਂ ਆਰਕੈਸਟਰਾ ਦੇ ਜਿਹੜੇ ਮੇਨ ਮੈਨੇਜਮੈਂਟ ਹੁੰਦੇ ਆ, ਜਿਵੇਂ ਉਹਨਾਂ ਨੂੰ ਓਨਰ ਬੁਲਾਉਂਦੇ ਆ, ਤਾਂ ਉੱਥੇ ਕੁੜੀਆਂ ਨੂੰ ਮੌਕੇ 'ਤੇ ਆ ਕੇ ਕਈ ਵਾਰ ਕੁੜੀਆਂ ਪੰਜ ਸੌ ਰੁਪਏ ਵਿੱਚ ਭੱਜ ਜਾਂਦੀਆਂ। ਇਹ ਸੱਚ ਹੈ? ਮਤਲਬ ਜਿਵੇਂ ਕੁੜੀਆਂ ਨੂੰ ਪੰਦਰਾਂ ਸੌ ਦੇ ਕਰ ਲਏ, ਕਈ ਕੁੜੀਆਂ ਕਹਿੰਦੀਆਂ ਸਾਨੂੰ ਤੁਹਾਨੂੰ ਦੋ ਹਜ਼ਾਰ ਦੇਵਾਂਗੇ, ਤਾਂ ਕੁੜੀਆਂ ਉੱਥੋਂ ਫੋਨ ਬੰਦ ਕਰਕੇ ਉਹਨਾਂ ਨਾਲ ਚਲੀਆਂ ਜਾਂਦੀਆਂ। ਸਹੀ ਹੈ ਨਹੀਂ?
ਸਰ, ਕੁਛ ਕੁੜੀਆਂ ਹੁੰਦੀਆਂ ਨੇ ਜੀ ਵਿੱਚ, ਪਰ ਸਾਰੀਆਂ ਵੀ ਇੱਕੋ ਜਿਹੀਆਂ ਨਹੀਂ ਹੁੰਦੀਆਂ ਜੀ, ਆਪਾਂ ਸੋਚੀਏ ਤਾਂ ਜੀ।
ਹੂੰ। ਹੂੰ।
ਪਰ ਇੱਕ ਜਣੀ ਗਲਤ ਹੁੰਦੀ ਆ, ਬਾਕੀ ਸਾਰਿਆਂ ਨੂੰ ਗਲਤ ਠਹਿਰਾ ਦਿੰਦੀ ਹੈ ਜੀ।
ਹੂੰ।
ਹਾਂਜੀ।
ਤੇ ਹੁਣ ਤੱਕ ਤੁਸੀਂ ਕਿੰਨੇ ਸਟੇਜ ਸ਼ੋਅ ਕਰ ਚੁੱਕੇ ਹੋ? ਮਤਲਬ ਕਿਹੜੇ ਕਿਹੜੇ ਏਰੀਏ 'ਚ, ਕਿਹੜੀਆਂ ਕਿਹੜੀਆਂ ਸਟੇਟਾਂ 'ਚ ਜਾ ਕੇ ਤੁਸੀਂ ਆਪਣੀ ਪਰਫੋਰਮੈਂਸ ਦਾ ਦੀ ਕਲਾ ਦਿਖਾ ਚੁੱਕੇ ਹੋ?
ਬੁਢਲਾਡਾ ਜੀ, ਰਤੀਆ, ਮਾਨਸਾ।
ਹੂੰ। ਅੱਛਾ, ਇਹਨਾਂ ਨੇ ਏਰੀਏ 'ਚ ਗਏ ਹੋ।
ਹਾਂਜੀ।
ਤੁਹਾਡੇ ਕੋਈ ਘਰਦਿਆਂ ਨੇ ਤੁਹਾਡੀ ਕੋਈ ਵਿਰੋਧ ਕੀਤਾ ਹੋਵੇ, ਤੁਸੀਂ ਵੀ ਕਿਉਂ ਆਰਕੈਸਟਰਾ 'ਚ ਆਏ ਹੋ? ਇਹ ਵਿਆਹ ਤੋਂ ਪਹਿਲਾਂ ਦੀ ਗੱਲ ਹੈ ਕਿ ਵਿਆਹ ਤੋਂ ਮਤਲਬ ਮਗਰੋਂ ਤੁਸੀਂ ਇਸ ਕੰਮ 'ਚ ਆਏ ਹੋ?
ਨਹੀਂ ਜੀ, ਵਿਆਹ ਤੋਂ ਪਹਿਲਾਂ ਮੇਰੀ ਜ਼ਿੰਦਗੀ ਬਹੁਤ ਵਧੀਆ ਸੀ, ਮਾਪੇ ਘਰੇ, ਮਾਂ ਪਿਓ ਕੋਈ ਵੀ ਨਹੀਂ ਇਸ ਕੰਮ 'ਚ ਆਪਣੇ ਧੀ ਪੁੱਤ ਨੂੰ ਪੈਣ ਪੈਣ ਦਿੰਦਾ ਹੁੰਦਾ ਜੀ, ਕਿਉਂਕਿ ਮੈਂ ਪੜ੍ਹਦੀ ਸੀ ਜੀ, ਤੁਰੰਤ ਵਿਆਹ ਹੋ ਗਿਆ ਸੀ ਜਦੋਂ ਪੜ੍ਹਾਈ ਛੁੱਟੀ ਸੀ।
ਹੂੰ। ਬਿਲਕੁਲ ਜੀ, ਬਿਲਕੁਲ। ਹੂੰ।
ਅਤੇ ਉਸ ਤੋਂ ਬਾਅਦ ਵਿਆਹ ਤੋਂ ਬਾਅਦ ਮੈਂਨੇ ਇਹ ਕੰਮ ਸ਼ੁਰੂ ਕੀਤਾ ਸੀ ਜੀ।
ਹੂੰ।
ਮੈਨੂੰ ਘਰ ਦੇ ਲੜਦੇ ਸੀ, ਮੈਂ ਇਹ ਕੰਮ ਚੋਰੀਓਂ ਕਰਦੀ ਸੀ ਜੀ ਉਹਨਾਂ ਤੋਂ, ਕਿਉਂਕਿ ਆਪਦੇ ਬੱਚੇ ਪਾਲਣ ਵਾਸਤੇ, ਜਦੋਂ ਘਰ ਦੇ ਵਿੱਚ ਕੁਛ ਹੁੰਦਾ ਨਹੀਂ, ਲੇਡੀਜ਼ ਕੁਛ ਨਾ ਕੁਛ ਤਾਂ ਕਰਦੀ, ਆਪਦੇ ਬੱਚਿਆਂ ਨੂੰ ਭੁੱਖਾ ਨਹੀਂ ਦੇਖ ਸਕਦੀ ਜੀ।
ਹੂੰ। ਹੂੰ। ਹੂੰ।
ਹਾਂਜੀ।
ਕੋਈ ਜੀ ਇੱਕ ਨਾ ਅਸੀਂ ਦੇਖਿਆ ਹੈ ਵੀ ਕਈ ਆਰਕੈਸਟਰਾ ਕੁੜੀਆਂ ਨੂੰ ਜਦੋਂ ਬੁਲਾਇਆ ਜਾਂਦਾ ਹੈ ਤਾਂ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਨੱਚਦੀਆਂ। ਉਦੋਂ ਫਿਰ ਤੁਹਾਨੂੰ ਕਿਵੇਂ ਕਿਵੇਂ ਜਿਹਾ ਮਹਿਸੂਸ ਹੁੰਦਾ ਵੀ ਹਾਂ, ਇੱਕ ਪਾਸੇ ਤੁਹਾਡੇ ਬੱਚਾ ਗੋਦੀ 'ਚ ਚੱਕਿਆ ਹੁੰਦਾ, ਇੱਕ ਪਾਸੇ ਤੁਸੀਂ ਲੋਕਾਂ ਨੂੰ ਖੁਸ਼ ਵੀ ਕਰਨਾ ਹੁੰਦਾ, ਨੱਚ ਕੇ ਤੁਹਾਨੂੰ ਉਹਨਾਂ ਨੂੰ ਪਰਫੋਰਮੈਂਸ ਦੇ ਵਿੱਚ ਆਪਣੇ ਆਪ ਨੂੰ ਕੀਲਣਾ ਹੁੰਦਾ, ਮਤਲਬ ਕੀਲ ਕੇ ਉਹਨਾਂ ਨੂੰ ਬਿਠਾਉਣਾ ਹੁੰਦਾ, ਉਹ ਤੁਹਾਨੂੰ ਕਿੰਨਾ ਕੁ ਮਹਿਸੂਸ ਹੁੰਦਾ? ਕਿਉਂਕਿ ਉਹ ਬਹੁਤ ਵੱਡਾ ਦੁਖਾਂਤ ਹੈ ਇੱਕ ਬੱਚੇ ਨੂੰ ਲੈ ਕੇ ਨੱਚਣਾ ਅਤੇ ਲੋਕਾਂ ਨੂੰ ਖੁਸ਼ ਕਰਨਾ, ਉਹਦੇ ਬਾਰੇ ਸਾਨੂੰ ਜ਼ਰੂਰ ਜਾਣਨਾ ਪਾਓ।
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਮਜਬੂਰੀਆਂ ਹੁੰਦੀਆਂ ਨੇ ਸਭ ਜੀ।
ਹੂੰ।
ਮਜਬੂਰੀ 'ਚ ਹੀ ਬੰਦਾ ਕਰਦਾ, ਭਾਵੇਂ ਉਹ ਆਪਣੇ ਬੱਚੇ ਨੂੰ ਨਚਾਉਂਦਾ ਨਾਲ, ਭਾਵੇਂ ਆਪ ਨੱਚਦਾ ਜੀ।
ਹੂੰ।
ਉਹਨਾਂ ਦੇ ਅੰਦਰ ਬਹੁਤ ਕੀ ਪਤਾ ਕਿਹੋ ਜਿਹੇ ਵਿਚਾਰ ਹੁੰਦੇ ਆ, ਕਿਵੇਂ ਕੀ ਕੀ ਦੁੱਖ ਹੁੰਦੇ ਆ ਜੀ, ਪਰ ਲੋਕਾਂ ਸਾਹਮਣੇ ਤਾਂ ਉਹਨਾਂ ਦੇ ਚਿਹਰੇ 'ਤੇ ਸਮਾਈਲ ਹੁੰਦੀ ਹੈ ਜੀ।
ਹੂੰ। ਹੂੰ। ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਇੱਕ ਸਿਮਰਨ ਕੁੜੀ ਦਾ ਇੱਕ ਹਾਦਸਾ ਵਾਪਰਿਆ, ਉਹਦੇ ਨਾਲ ਦੋ ਮੁੰਡਿਆਂ ਨੇ ਘਿਨਾਉਣੀ ਹਰਕਤ ਕੀਤੀ ਹੈ ਅਤੇ ਉਹਦੇ ਨਾਲ ਬਹੁਤ ਪੰਜਾਬ ਦੇ, ਪੂਰੇ ਭਾਰਤ ਦੇ ਲੋਕ ਜੁੜੇ ਹੋਏ ਸੀ, ਪਰ ਜਿਹੜੇ ਉਹਦੇ ਆਰਕੈਸਟਰਾ ਵਾਲੇ ਹੋਰ ਵਿਰੋਧੀ ਗਰੁੱਪ ਸੀ ਜਾਂ ਡੀਜੇ ਵਾਲੇ, ਉਹ ਉਹਦਾ ਵਿਰੋਧ ਕਿਉਂ ਕਰ ਰਹੇ ਸੀ?
ਹਾਂਜੀ। ਹਾਂਜੀ।
ਕੀ ਕਾਰਨ ਸੀਗਾ ਵੀ ਉਹ ਉਹਨਾਂ ਨੂੰ ਉਹਦੀ ਤਰੱਕੀ ਜਾਂ ਉਹਦੀ ਕਾਮਯਾਬੀ ਨਹੀਂ ਹਜਮ ਆ ਰਹੀ ਸੀ?
ਇਹੋ ਲਾ ਲਓ ਜੀ, ਅੱਜ ਕੱਲ੍ਹ ਅਗਲਾ ਆਪਦੀ ਗਲਤੀ ਕੋਈ ਨਹੀਂ ਮੰਨਦਾ ਹੁੰਦਾ ਜੀ, ਗਲਤੀ ਕਰਨ ਵਾਲਾ ਹੁੰਦਾ ਜਿਹੜਾ।
ਹੂੰ ਹੂੰ
ਉੱਥੇ ਕੁੜੀ ਨੂੰ ਗਲਤ ਠਹਿਰਾਇਆ ਗਿਆ, ਉਹ ਤਾਂ ਆਪਣਾ ਕੰਮ ਕਰ ਰਹੀ ਸੀ ਜੀ, ਜਿਹੜਾ ਉਹਦਾ ਕੰਮ ਸੀ, ਪਰ ਉਹ ਮੁੰਡੇ ਦੀ ਗਲਤੀ ਸੀ, ਉਹਨੇ ਉਹਦੇ ਸ਼ਰਾਬ ਵਾਲਾ ਡਰਿੰਕ ਵਾਲਾ ਮਤਲਬ ਕਿ ਜਿਹੜਾ ਗਲਾਸ ਸੀ ਮਾਰਿਆ।
ਹੂੰ ਓਕੇ। ਹੂੰ
ਉਹ ਆਪਣਾ ਕੰਮ ਕਰ ਰਹੀ ਸੀ, ਜਦੋਂ ਉਹਦਾ ਕੰਮ ਆ ਸਟੇਜ 'ਤੇ ਕੰਮ ਕਰਨਾ, ਉਹਨੂੰ ਨੀਚੇ ਕਹਿ ਰਹੇ ਸੀ ਨੀਚੇ।
ਹੂੰ।
ਹੁਣ ਸਟੇਜ ਵਾਲਾ ਬੰਦਾ ਨੀਚੇ ਕਿਵੇਂ ਜਾਊ?
ਜੇ ਤੁਹਾਡੇ ਨਾਲ ਉਹੀ ਘਟਨਾ ਹੋਈ ਹੁੰਦੀ ਤਾਂ ਤੁਸੀਂ ਕੀ ਡਿਸੀਜਨ ਲੈਣਾ ਸੀ, ਕੀ ਕਰਦੇ?
ਜੋ ਉਹਨੇ ਕੀਤਾ ਮੈਂ ਵੀ ਇਹੀ ਕਰਨਾ ਸੀ, ਆਪਣੀ ਇੱਜ਼ਤ ਸਭ ਨੂੰ ਪਿਆਰੀ ਹੁੰਦੀ ਹੈ।
ਤੁਹਾਨੂੰ ਲੱਗਦਾ ਵੀ ਤੁਹਾਡੇ ਨਾਲ ਤੁਹਾਡੇ ਰਿਸ਼ਤੇਦਾਰ, ਤੁਹਾਡੇ ਭੈਣ ਭਰਾ ਜਾਂ ਤੁਹਾਡੀ ਹੋਰ ਆਡੀਅੰਸ ਤੁਹਾਡੇ ਨਾਲ ਖੜਦੀ?
ਜਿੱਥੋਂ ਤੱਕ ਮੈਨੂੰ ਵਿਸ਼ਵਾਸ ਆ, ਹਾਂਜੀ।
ਪਰ ਜ਼ਿਆਦਾਤਰ ਲੋਕ ਉਹ ਕੁੜੀ ਨੂੰ ਇਹ ਕਹਿ ਰਹੇ ਆ ਵੀ ਉਹ ਲਾ- ਲੱਕ ਹਿਲਾਉਂਦੀ ਹੈ, ਇਹ ਹੈ, ਉਹ ਕਰੈਕਟਰ ਵਜੋਂ ਸਹੀ ਨਹੀਂ, ਜੇ ਇੰਨੀ ਇੱਜ਼ਤ ਵਾਲੀ ਹੈ ਤਾਂ ਕਿਉਂ ਨੱਚਦੀ ਹੈ, ਕਿਉਂ ਠੁਮਕੇ ਮਾਰਦੀ ਹੈ? ਤਾਂ ਲੋਕਾਂ ਦੇ ਆਪਾਂ ਮੂੰਹ ਨਹੀਂ ਫੜ ਸਕਦੇ, ਤਾਂ ਉਹ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਸਰ ਦੇਖੋ ਸਰ, ਹਰ ਕਿਸੇ ਦਾ ਆਪਣਾ ਆਪਣਾ ਕੰਮ ਹੁੰਦਾ ਗਾ, ਭਾਵੇਂ ਉਹ ਫਿਲਮੀ ਸਟਾਰ ਆ, ਭਾਵੇਂ ਇੱਕ ਦਿਹਾੜੀਦਾਰ ਬੰਦਾ, ਭਾਵੇਂ ਉਹ ਆਰਟਿਸਟ ਆ ਜੀ।
ਹੂੰ ਹੂੰ ਹੂੰ
ਹਰ ਕਿਸੇ ਦਾ ਆਪਣਾ ਆਪਣਾ ਕੰਮ ਹੁੰਦਾ। ਜਦੋਂ ਉਹਦਾ ਕੰਮ ਨੱਚਣਾ ਹੀ ਆ ਜੀ, ਉਹਨੂੰ ਕੰਮ ਇਹ ਭਾਉਂਦਾ, ਉਹ 'ਚ ਉਹਨੂੰ ਮੁਨਾਫਾ ਗਾ, ਆਪਦੇ ਘਰ ਦਾ ਗੁਜ਼ਾਰਾ ਕਰਦੀ ਆ, ਤਾਂ ਉਹਦਾ ਕੰਮ ਜੇ ਨੱਚਣਾ, ਉਹ ਨੱਚੂਗੀ ਜੀ, ਸਟੇਜ 'ਤੇ ਲੱਕ ਹੀ ਹਿਲਾਊਗੀ।
ਹੂੰ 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 ਹੂੰ
ਲੋਕਾਂ ਨੇ ਜਿਹਨੇ ਗਲਤ ਕਹਿਣਾ ਕਹੀ ਜਾਂਦੇ, ਪਰ ਉਹ ਕੁੜੀ ਤਾਂ ਆਪਦੀ ਜਗ੍ਹਾ 'ਤੇ ਸਹੀ ਹੈ ਨਾ ਜੀ, ਆਪਣਾ ਕੰਮ ਕਰ ਰਹੀ ਹੈ ਜੀ।
ਹੂੰ। ਖੁਸ਼ੀ ਇਹ ਵੀ ਹੈ, ਕਹਿੰਦੇ ਕਈ ਕੁੜੀਆਂ ਮਜਬੂਰੀ 'ਚ ਕਰਦੇ ਆ, ਕਈ ਕੁੜੀਆਂ ਸ਼ੌਂਕ ਤੇ ਪ੍ਰੋਫੈਸ਼ਨਲ ਦੇ ਵਿੱਚ ਕਰਦੀਆਂ, ਮਤਲਬ ਕਈ ਅਫਸਰਾਂ ਦੀਆਂ ਕੁੜੀਆਂ ਵੀ ਡਾਂਸਰ ਦੇ ਵਿੱਚ ਹੈਗੀਆਂ, ਇਹ ਸੱਚ ਹੈ? ਜਿਵੇਂ ਕਿ ਦਿੱਲੀ ਤੋਂ ਕੁੜੀਆਂ ਆਉਂਦੀਆਂ, ਮਾਡਲਾਂ ਆਉਂਦੀਆਂ, ਸ਼ੋਅ ਕਰਦੀਆਂ। ਇੱਕ ਦੋਸਤੋ ਬਠਿੰਡੇ ਦੀ ਸੀਗੀ, ਅਹ ਉਹਦਾ ਨਾਂ ਸੀਗਾ, ਅਹ ਨਾਂ ਮੇਰੇ ਦਿਮਾਗ 'ਚ ਨੀਗਾ, ਉਹਦੇ ਕੋਲੇ ਪ- ਪੱਚੀ ਤੋਂ ਤੀਹ ਗੱਡੀਆਂ ਸੀ, ਉਹਨੇ ਆਪਣੀ ਮਿਹਨਤ ਦੀਆਂ ਪੱਚੀ ਤੋਂ ਤੀਹ ਗੱਡੀਆਂ ਮਤਲਬ ਇਸ ਲਾਈਨ ਦੇ ਵਿੱਚੋਂ ਕਮਾਈਆਂ ਸੀ। ਖੁਸ਼ੀ, ਇਹ ਸੱਚ ਹੈ? ਜਿਵੇਂ ਕਈ ਕੁੜੀਆਂ ਨੇ ਗੱਡੀਆਂ ਬਣਾਈਆਂ, ਘਰ ਬਣਾਏ ਆ, ਫਲੈਟ ਬਣਾਏ ਆ, ਪਲਾਟ ਬਣਾਏ ਆ, ਤੁਹਾਡੇ ਦੇਖਣ ਦੀ ਗੱਲ ਹੈ, ਤੁਸੀਂ ਦੇਖਿਆ ਕੁਛ?
ਦੇਖੋ ਸਰ, ਇਹ ਆਮ ਕੁੜੀਆਂ ਹੀ ਹੁੰਦੀਆਂ ਨੇ ਜਿਹੜੀਆਂ ਗਰੀਬੀ ਚੋਂ ਨਿਕਲ ਕੇ ਅਮੀਰੀ 'ਚ ਵਗ ਜਾਂਦੀਆਂ ਨੇ ਜੀ।
ਹੂੰ ਹੂੰ
ਉਹ ਗਰੀਬ ਘਰਾਂ ਦੀਆਂ ਕੁੜੀਆਂ ਹੀ ਹੁੰਦੀਆਂ ਨੇ, ਉਹਨਾਂ ਦੇ ਵੀ ਸ਼ੌਂਕ ਹੁੰਦੇ ਆ ਵੀ ਅਸੀਂ ਗੱਡੀਆਂ 'ਚ ਘੁੰਮੀਏ, ਸਾਡੇ ਬੱਚਿਆਂ ਦੀ ਵਧੀਆ ਪਰਵਰਿਸ਼ ਹੋਵੇ, ਸਾਡਾ ਮਾਂ ਬਾਪ ਜਿਵੇਂ ਵੀ ਲਾ ਲਓ ਅਸੀਂ ਸੌਖੀਆਂ ਹੋਈਏ।
ਹੂੰ
ਹਰ ਬੰਦਾ ਭੁੱਖ ਕੱਟ ਕੇ ਅੱਗੇ ਫੇਰ ਉਹ ਹੁੰਦਾ ਜੀ, ਵੱਧਦਾ ਗਾ।
ਹੂੰ। ਤੁਹਾਡੇ ਪਰਿਵਾਰ ਦੇ ਵਿੱਚੋਂ, ਕਿਉਂਕਿ ਆਪਣਾ ਜਿਹੜਾ ਜੀਵਨ ਸਾਥੀ ਹੈ, ਆਪਣਾ ਘਰ ਵਾਲਾ, ਆਪਾਂ ਨੂੰ ਉਹੀ ਅੱਗੇ ਜਾਣ ਲਈ ਰੋਕ ਜਾਣ ਲਈ ਆਪਾਂ ਨੂੰ ਸਾਥ ਦਿੰਦਾ ਤੇ ਉਹੀ ਆਪਾਂ ਨੂੰ ਰੋਕਦਾ। ਤੁਹਾਡੇ ਘਰ ਵਾਲਿਆਂ ਨੇ ਤੁਹਾਨੂੰ ਰੋਕਿਆ ਜਾਂ ਤੁਹਾਨੂੰ ਅੱਗੇ ਜਾਣ ਲਈ ਉਹਨਾਂ ਨੇ ਤੁਹਾਨੂੰ ਹੱਲਾਸ਼ੇਰੀ ਦਿੱਤੀ?
ਸਰ, ਉਹਨਾਂ ਨੂੰ ਇਸ ਕੰਮ ਦਾ ਪਤਾ ਨਹੀਂ ਸੀ ਜੀ। ਮੈਂ ਸ਼ੂਟ ਦਾ ਕਹਿ ਕੇ ਜਾਂਦੀ ਸੀ ਜੀ। ਪਹਿਲਾਂ ਮੈਂ YouTube 'ਤੇ ਕੰਮ ਕਰਦੀ ਸੀ ਕਿਸੇ ਹੋਰ ਨਾਲ, ਉਹਨਾਂ ਨੂੰ ਕਹਿ ਕੇ ਮੈਂ ਵਗ ਜਾਂਦੀ ਸੀ।
ਹੂੰ ਹੂੰ
ਜਦੋਂ ਉਹਨਾਂ ਨੂੰ ਪਤਾ ਲੱਗਿਆ, ਇੱਕ ਦਿਨ ਬਹੁਤ ਘਰੇ ਕਲੇਸ਼ ਹੋਇਆ ਸੀ ਜੀ, ਫਿਰ ਮੈਂ ਕੰਮ ਛੱਡਤਾ ਸੀ ਜੀ।
ਹੂੰ
ਜਾਣੇ ਨਾਲੇ ਮੈਂ ਉਹਨਾਂ ਨੂੰ ਦੱਸਿਆ ਘਰ ਆ ਕੇ ਵੀ ਉੱਥੇ ਕੁੜੀਆਂ ਐਂ ਕਰਦੀਆਂ, ਮੈਂ ਰੋਈ ਜੀ, ਮਨ ਖਰਾਬ ਹੋਇਆ ਜੀ।
ਹੂੰ ਹੂੰ
ਫਿਰ ਮੈਨੂੰ ਘਰ ਦੇ ਕਹਿੰਦੇ ਇਹੋ ਜਿਹਾ ਕੰਮ ਕਰਨ ਦੀ ਲੋੜ ਨਹੀਂ ਜੀ।
ਹੂੰ।
ਫਿਰ ਹੁਣ ਮੈਂ YouTube 'ਤੇ ਹੀ ਕੰਮ ਕਰਦੀ ਹਾਂ।
ਇਹ ਸਾਰੀਆਂ ਕੁੜੀਆਂ ਹੀ ਇਹੋ ਜਿਹੀਆਂ ਹੁੰਦੀਆਂ, ਮਤਲਬ ਵੀ ਚੈਨੀ ਖੈਣੀ ਲਾ ਲਈ, ਸਿਗਰਟ ਪੀ ਲਈ, ਦਾਰੂ ਪੀ ਲਈ, ਕਿ ਇਹ ਸਾਰੀਆਂ ਕੁੜੀਆਂ ਨੂੰ ਸਾਰੀਆਂ ਕੁੜੀਆਂ ਦੇ ਨਾਲ ਮੈਂ ਨਹੀਂ ਜੋੜ ਸਕਦੇ?
ਕੁਛ ਵਿੱਚ ਹੁੰਦੀਆਂ ਨੇ ਜੀ, ਮੈਂ ਦੇਖੋ ਸਾਰੀਆਂ ਨੂੰ ਤਾਂ ਨਹੀਂ ਕਹਿ ਸਕਦੀ, ਪਰ ਜਿਨ੍ਹਾਂ ਨਾਲ ਮੈਂ ਕੰਮ ਕਰਦੀ ਸੀ ਉਹ ਕੁੜੀਆਂ ਡਰਿੰਕ ਕਰਦੀਆਂ ਸੀ, ਗੁਲਪ ਲਾਉਂਦੀਆਂ ਸੀ ਜੀ।
ਹੂੰ ਹੂੰ
ਉਹਨਾਂ ਨੂੰ ਦੇਖ ਕੇ ਮੈਂ ਕਰਾ ਘਬਰਾ ਗਈ ਸੀ ਜੀ।
ਹੋ ਸਕਦਾ ਵੀ ਤੁਸੀਂ ਅੱਜ ਉਹਨਾਂ ਦੀ ਜਗ੍ਹਾ ਤੇ ਹੁੰਦੇ, ਉਹਨਾਂ ਨਾਲ ਮਤਲਬ ਉਸੇ ਕੈਟਾਗਰੀ ਦੇ ਵਿੱਚ ਸ਼ਾਮਲ ਹੋ ਜਾਂਦੇ। ਇਹ ਹੋ ਸਕਦਾ ਸੀਗਾ ਮਤਲਬ ਜੇ ਤੁਸੀਂ ਉਹਨਾਂ ਨਾਲ ਪਰਮਾਨੈਂਟ ਕੰਮ ਕਰਦੇ, ਕਿਉਂਕਿ ਮਜਬੂਰੀ ਬਣ ਜਾਂਦੀ ਇੱਕ ਬੰਦੇ ਨੂੰ, ਉਨੇ ਸ਼ੋਅ ਲਾਉਣੇ, ਉਨੀ ਫੁਟੇਜ ਦੇਣੀ, ਉਨੀ ਆਡੀਅੰਸ ਨੂੰ ਆਪਣਾ ਪਰਫਾਰਮੈਂਸ ਦੇਣੀ, ਫਿਰ ਬੰਦੇ ਨੂੰ ਉੱਥੇ ਡਰਿੰਕ ਵੀ ਕਰਨੀ ਪੈਂਦੀ ਹੈ ਥੱਕੇ ਹਾਰੇ ਨੂੰ, ਤਾਂ ਚੈਨੀ ਖਣੀ ਵੀ ਲਾਉਣੀ ਪੈਂਦੀ ਹੈ, ਸਿਗਰਟ ਵੀ ਲਾਉਣੀ ਪੈਂਦੀ ਹੈ।
ਹਾਂਜੀ।
ਹੋ ਸਕਦਾ ਤੁਹਾਡੀ ਜ਼ਿੰਦਗੀ ਖਰਾਬ ਹੋ ਸਕਦੀ ਸੀ।
ਸਰ ਦੇਖੋ, ਜਿੱਥੇ ਤੱਕ ਮੈਂ ਕਹਿ ਸਕਦੀ ਹਾਂ ਵੀ ਹਾਂਜੀ ਹੋ ਸਕਦੀ ਸੀ।
ਹੂੰ
ਕਿਉਂਕਿ ਜਦੋਂ ਦਿਨ ਰਾਤ ਦਾ ਕੰਮ ਹੋ ਜੇ, ਬੰਦੇ ਨੂੰ ਥਕਾਨ ਹੁੰਦੀ ਹੈ, ਮਜਬੂਰੀ 'ਚ ਆ ਕੇ ਸਭ ਕੁਝ ਕਰਨਾ ਪੈਂਦਾ ਜੀ।
ਹੂੰ ਖੁਸ਼ੀ, ਜਿਹੜੀਆਂ ਆਪਣੀ ਵੀਡੀਓ ਦੇਖ ਰਹੇ ਆ ਕੁੜੀਆਂ, ਭੈਣ ਭਰਾਵਾਂ ਜਿਨ੍ਹਾਂ ਨੂੰ ਮਜਬੂਰੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇਹ ਜ਼ਰੂਰੀ ਹੈ ਵੀ ਜੇ ਤੁਹਾਨੂੰ ਤੁਸੀਂ ਗਰੀਬ ਹੋ, ਤੁਹਾਨੂੰ ਗਰੀਬੀ ਹੈ, ਤਾਂ ਤੁਸੀਂ ਮਤਲਬ ਇਸ ਚੀਜ਼ 'ਚ ਆਓ ਆਰਕੈਸਟਰਾ ਦੇ ਵਿੱਚ, ਤੁਸੀਂ ਕੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋੜਵੰਦ ਹੈ?
ਦੇਖੋ ਜੀ, ਪਹਿਲਾਂ ਵੀ ਮੈਂ ਕਹਿ ਰਹੀ ਹਾਂ ਤੁਹਾਨੂੰ, ਕਹਿ ਕੇ ਹਟੀ ਹਾਂ ਗੱਲ, ਪਹਿਲਾਂ ਵੀ ਕਹੀ ਹੈ ਮੈਂ ਵੀ ਇਹ ਸਭ ਮਜਬੂਰੀਆਂ ਹੁੰਦੀਆਂ, ਹਰ ਜਗ੍ਹਾ ਆਪਣੀ ਆਪਣੀ ਜਗ੍ਹਾ 'ਤੇ ਹਰ ਕੋਈ ਸਹੀ ਹੈ ਜੀ।
ਹੂੰ ਹੂੰ
ਹਰ ਕਿਸੇ ਨੂੰ ਜਿਹੜਾ ਕੰਮ ਭਾਉਂਦਾ ਉਹੀ ਕਰਦਾ ਜੀ।
ਹੂੰ
ਉਹ ਵੀ ਇੱਕ ਕੰਮ ਆ ਸਰ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਕੁੜੀਆਂ ਨਾਲ ਇਹੋ ਜਿਹੇ ਉਹ ਨਾ ਕਰੋ ਜੀ, ਬਦਸਲੂਕੀ ਜੋ ਕਰਦੇ ਨੇ, ਕਿਉਂਕਿ ਇਹ ਇਹਨਾਂ ਦਾ ਕੰਮ ਆ ਜੀ ਲੋਕਾਂ ਨੂੰ ਖੁਸ਼ ਕਰਨਾ, ਮਨੋਰੰਜਨ ਕਰਨਾ ਜੀ।
ਹੂੰ ਹੂੰ
ਇਹਨਾਂ ਦੇ ਪਿੱਛੇ ਵੀ ਕਈ ਮਜਬੂਰੀਆਂ ਹੁੰਦੀਆਂ ਨੇ ਵੀ ਕੁੜੀਆਂ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ
ਇਹ ਵੀ ਕਿਸੇ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ, ਮਜਬੂਰੀ 'ਚ ਕਰਦੀਆਂ ਨੇ ਕੰਮ। ਇਹਨਾਂ ਦੇ ਪਿੱਛੇ ਬਹੁਤ ਰਾਜ ਹੁੰਦੇ ਨੇ ਜੀ, ਜਿਵੇਂ ਗਰੀਬੀ ਲਾ ਲਓ, ਬੱਚੇ ਪਾਲਣ ਲਾ ਲਓ। ਕੋਈ ਕਈ ਵਾਰ ਤਾਂ ਇਕੱਲੀ ਕੁੜੀ ਹੁੰਦੀ ਹੈ ਮਾਂ ਪਿਓ ਦੇ, ਉਹਦੇ ਭਾਈ ਭੈਣ ਭਾਈ ਕੋਈ ਹੋਰ ਹੁੰਦਾ ਨਹੀਂ ਜੀ।
ਸੋ ਇਹ ਚੀਜ਼ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਮਤਲਬ ਇਹ ਜਿਹੜੀਆਂ ਆਰਕੈਸਟਰਾ ਵਾਲੀਆਂ ਕੁੜੀਆਂ ਇਹ ਕਰੈਕਟਰਲੈਸ ਹੈ ਜਾਂ ਇਹਨਾਂ ਦੀ ਇੱਜ਼ਤ ਨਹੀਂ ਜਾਂ ਬਿਨਾਂ ਇੱਜ਼ਤ ਤੋਂ ਤੁਰੀਆਂ ਫਿਰਦੀਆਂ। ਖੁਸ਼ੀ, ਹਰ ਬੰਦਾ ਕੰਮ ਕਰਨ ਵਾਲਾ, ਜਿਵੇਂ ਲੋਕ ਕੀ ਕਹਿੰਦੇ ਆ ਵੀ ਡਾਕਟਰਨੀਆਂ ਹੋ ਗਈਆਂ, ਫੌਜਣਾਂ ਹੋ ਗਈਆਂ, ਇਹਨਾਂ ਦੇ ਗਲਤ ਕਮੈਂਟ ਕਦੇ ਕਦੇ ਕੱਸੇ ਜਾਂਦੇ ਆ, ਉਹ ਲੋਕਾਂ ਦੀ ਸੋਚ ਹੈ, ਹਨਾ।
ਹਾਂਜੀ।
ਆਪਾਂ ਇਹ ਨਹੀਂ ਕਹਿ ਸਕਦੇ ਵੀ ਕੰਮ ਕਰਨਾ ਕੋਈ ਮਾੜਾ ਹੈ, ਕਿਉਂਕਿ
ਜਦ ਜਦੋਂ ਲੋਕਾਂ ਦੀ ਸੋਚ ਮਾੜੀ ਹੈ ਜੀ, ਹੁਣ ਇਹ 'ਚ ਆਪਾਂ ਕੀ ਕਰ ਸਕਦੇ ਹਾਂ ਜੀ।
ਹਾਂ, ਹੁਣ ਤੁਸੀਂ ਇੱਕ ਯੂਟਿਊਬਰ ਬਣ ਗਏ, ਯੂਟਿਊਬਰ ਤੇ ਤੁਸੀਂ ਹਰ ਤਰ੍ਹਾਂ ਦੀ ਫਿਲਮ ਕਰਦੇ ਹੋ, ਤੁਹਾਨੂੰ ਹਰ ਤਰ੍ਹਾਂ ਦਾ ਕਰੈਕਟਰ ਕਰਨਾ ਪੈਂਦਾ। ਉੱਥੇ ਕੋਈ ਤੁਹਾਡੇ ਤੇ ਕਿਸੇ ਨੇ ਅੱਜ ਤੱਕ ਕਮੈਂਟ ਕੀਤਾ ਵੀ ਤੂੰ ਕਿਹੋ ਜਿਹੀ ਫਿਲਮ ਕਰ ਰਹੀ ਹੈ, ਕੀ ਕਰ ਰਹੀ ਹੈ?
ਸਰ ਹਲੇ ਤੱਕ ਤਾਂ ਨਹੀਂ ਆਇਆ, ਹਲੇ ਤੱਕ ਤਾਂ ਵਧੀਆ ਆਉਂਦੇ ਆ। ਮੈਂ ਬੂਟਾ ਸਰ ਨਾਲ ਕੰਮ ਕਰਦੀ ਹਾਂ, ਉੱਥੇ ਵੀ ਵਧੀਆ ਕਮੈਂਟ ਆਉਂਦੇ ਆ YouTube 'ਤੇ।
ਹੂੰ ਹੂੰ
ਪਹਿਲਾਂ ਮੈਂ ਧੂਰਕੋਟ ਦੇ ਕੰਮ ਕੀਤਾ ਸੀ ਜੀ, ਉੱਥੇ ਵੀ ਰਿੰਪੀ ਮੂਵੀਜ਼ ਰਾਮਪੁਰੇ ਤੋਂ ਨੇ ਜੀ, ਉਹਨਾਂ ਨਾਲ ਵੀ ਕੰਮ ਕੀਤਾ ਜੀ।
ਹੂੰ ਹੂੰ ਪਰ ਦੋਸਤੋ, ਜੇ ਤੁਹਾਨੂੰ ਗਲਤ ਕਮੈਂਟ ਆਉਂਦੇ ਆ ਤਾਂ ਉੱਥੇ ਗਲਤ ਸੋਚ ਤੁਹਾਡੀ ਨਹੀਂ, ਕੰਮ ਕਰਨ ਵਾਲੇ ਦੀ ਸੋਚ ਨਹੀਂ, ਉੱਥੇ ਉਹ ਕੁੜੀਆਂ ਦੀ ਸੋਚ ਨਹੀਂ ਕਹਿ ਸਕਦੇ, ਯੂਟਿਊਬਰਾਂ ਦੀ ਸੋਚ ਨਹੀਂ ਕਹਿ ਸਕਦੇ, ਉੱਥੇ ਉਹ ਬੰਦਿਆਂ ਦੀ ਸੋਚ ਕਹਿ ਸਕਦੇ ਆ ਜਿਨ੍ਹਾਂ ਨੇ ਕੁੜੀਆਂ ਲਈ ਮਾੜਾ ਸੋਚਿਆ। ਸੋ ਸਾਡੀ ਇਹ ਜਿਹੜੀ ਕੁੜੀ ਨੇ ਆਪਣੇ ਦੱਸਿਆ ਬਈ ਇੱਕ ਅਸੀਂ ਕੁੜੀ ਨੂੰ ਇਹਨੇ ਆਰ ਨਾ ਤਾਂ ਇਹ ਆਰਕੈਸਟਰਾ ਰਹੀ ਹੈ, ਇਹ ਇੱਕ ਕਾਲਪਨਿਕ ਤੌਰ 'ਤੇ ਇੱਕ ਆਰਟਿਸਟ ਦੇ ਤੌਰ 'ਤੇ ਅਸੀਂ ਵੀਡੀਓ ਦਿਖਾਈ ਗਈ ਹੈ ਵੀ ਜਿਹੜੀਆਂ ਆਰਕੈਸਟਰਾ ਵਾਲੀਆਂ ਕੁੜੀਆਂ ਨਾਲ ਕੀ ਹੁੰਦਾ ਹੈ, ਕੀ ਉਹਨਾਂ ਦੀ ਤਰਾਸਦੀ ਹੈ ਵਿਚਾਰੀਆਂ ਦੀ। ਕੁਝ ਇੱਕ ਹੋਰ ਵੀ ਹੈ, ਬੰਦਾ ਸਵੇਰੇ ਉੱਠ ਕੇ ਇੱਕ ਬਾਥਰੂਮ ਦੇ ਵਿੱਚ ਚਾਰ ਚਾਰ ਪੰਜ ਪੰਜ ਕੁੜੀਆਂ ਤਿਆਰ ਹੁੰਦੀਆਂ, ਤੂੰ ਬਾਹਰ ਆ, ਤੂੰ ਛੇਤੀ ਆ, ਤੂੰ ਛੇਤੀ ਆ, ਹਨਾ। ਉਹ ਸਾਨੂੰ ਜ਼ਰੂਰ ਦੱਸੋ, ਇੱਕ ਉਹ ਬਹੁਤ ਇੰਟਰਸਟਿੰਗ ਕਿੱਸਾ ਹੈ। ਮਤਲਬ ਜਦ ਚਾਰ ਪੰਜ ਪੰਜ ਕੁੜੀਆਂ ਤਿਆਰ ਹੋ ਕੇ ਜਾਂਦੀਆਂ ਹਨਾ, ਮਤਲਬ ਉਦੋਂ ਕਹਿੰਦੇ ਵੀ ਇਕੱਠੀਆਂ ਹੀ ਵੜ ਜਾਂਦੀਆਂ ਵੀ ਤੂੰ ਪਹਿਲਾਂ, ਮੈਂ ਬੁਰਸ਼ ਕਰਨਾ ਮੈਂ, ਉਹ ਲੜ ਵੀ ਪੈਂਦੀਆਂ ਕਈ ਵਾਰ।
ਆਰਟਿਸਟ ਦਾ?
ਹਾਂ।
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੁੰਦਾ ਜੀ। ਜਿੱਥੋਂ ਤੱਕ ਮੈਨੂੰ ਪਤਾ, ਮੈਂ ਜਾਂਦੀ ਰਹੀ ਹਾਂ ਜੀ।
ਹੂੰ।
ਇੱਕ ਰੂਮ ਹੁੰਦਾ ਜੀ, ਰੂਮ ਦੇ ਵਿੱਚ।
ਨਹੀਂ ਨਹੀਂ, ਉੱਥੇ ਨਹੀਂ, ਜਦੋਂ ਘਰੋਂ ਤਿਆਰ ਹੋਣਾ ਹੁੰਦਾ ਹੈ। ਜਦੋਂ ਘਰੋਂ ਤਿਆਰ ਹੋਣ ਦੀ ਗੱਲ ਕਰਦੇ ਹਾਂ, ਜਦੋਂ ਘਰੋਂ ਤਿਆਰ ਹੋ, ਇੱਕ ਫਿਲਮ ਦੇਖੀ ਸੀ ਅਸੀਂ ਕਠਪੁਤਲੀ, ਮਤਲਬ ਜਾਣ ਤੋਂ ਪਹਿਲਾਂ ਕੁੜੀਆਂ ਨੂੰ ਉਠਾਇਆ ਜਾਂਦਾ, ਉਹ ਥੱਕੀਆਂ ਹੁੰਦੀਆਂ, ਮਤਲਬ ਫਿਰ ਕਈ ਤਾਂ ਬਿਨਾਂ ਤਿਆਰੀ ਤਿਆਰੀ ਤੋਂ ਚਲੀਆਂ ਜਾਂਦੀਆਂ, ਨਹਾਉਂਦੀਆਂ ਨਹੀਂ।
ਉਹ ਜਿਹੜੀਆਂ ਬਾਹਰ ਰਹਿੰਦੀਆਂ ਨੇ ਜੀ ਹੋਸਟਲਾਂ ਦੇ ਵਿੱਚ, ਉਹਨਾਂ ਦਾ ਹੁੰਦਾ ਸਰ ਇਹ ਹਾਲ।
ਹਾਂ। ਓਕੇ ਓਕੇ
ਜਿਹੜੀਆਂ ਘਰਾਂ ਦੇ ਵਿੱਚੋਂ ਇਕੱਲੀਆਂ ਇਕੱਲੀਆਂ ਇਕੱਠੀਆਂ ਹੋ ਕੇ ਜਾਂਦੀਆਂ, ਉਹਨਾਂ ਦਾ ਨਹੀਂ ਹੁੰਦਾ ਜੀ।
ਓਕੇ। ਸੋ ਦੋਸਤੋ, ਲਾਸਟ ਸਵਾਲ ਇਹਨਾਂ ਨੂੰ ਤੁਸੀਂ ਇੱਕ, ਅਸੀਂ ਖੁਦ ਦੇਖਿਆ ਹੈ, ਬਠਿੰਡੇ 'ਚ ਅਸੀਂ ਆਰਕੈਸਟਰਾ ਦੀ ਕੁੜੀਆਂ ਨੂੰ ਲੈਣ ਗਏ ਸੀ। ਉੱਥੇ ਜਦੋਂ ਕੁੜੀ ਆਉਂਦੀ ਹੈ, ਪ੍ਰੋਗਰਾਮ ਤੇ ਜਾਂਦੀ ਹੈ, ਤਾਂ ਉਹਨਾਂ ਦੇ ਬਜ਼ੁਰਗਾਂ ਨੂੰ ਕਹਿੰਦੇ ਵੀ ਆਉਣ ਲੱਗੇ ਨੇ ਮੈਨੂੰ ਦਾਰੂ ਦਾ ਅਧੀਆ ਲੈ ਕੇ ਦੇਣਾ। ਇਹ ਕਿੰਨੀ ਗੱਲ ਸੱਚ ਹੈ ਤੇ ਕਿੰਨੀ ਕੁ ਝੂਠ ਹੈ?
ਵਿੱਚ ਬੇਨੁਗਰਾ ਮਾਂ ਪਿਓ, ਭੈਣ ਭਾਈ ਹੁੰਦਾ ਜੀ, ਜਿਨ੍ਹਾਂ ਨੂੰ ਕਮਾਈ ਖਾਣ ਦੀ ਆਦਤ ਹੁੰਦੀ ਹੈ, ਪਰ ਉਹ ਇਹ ਨਹੀਂ ਸੋਚਦੇ ਵੀ ਸਾਡੀ ਧੀ ਕਿੰਨੇ ਔਖੀ ਹੋ ਕੇ ਕਮਾ ਰਹੀ ਆ, ਮੈਂ ਲੋਕਾਂ ਦੇ ਤਾਨੇ ਮਿਹਣੇ ਝੱਲ ਰਹੀ ਆ, ਸਟੇਜ 'ਤੇ ਨੱਚ ਕੇ ਮੇਰਾ ਘਰ ਪਾਲਣ ਵਾਸਤੇ ਕੀ ਕੁਛ ਕਰ ਰਹੀ ਆ, ਪਰ ਇਹ ਕਰਨਾ ਨਹੀਂ ਚਾਹੀਦਾ ਜੀ।
ਹੂੰ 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 ਹੂੰ। ਸੋ ਦੋਸਤੋ, ਇਹ ਤਾਂ ਹੈਗੀ ਹੈਗੀ ਆਰਕੈਸਟਰਾ ਵਾਲੀਆਂ ਕੁੜੀਆਂ ਦੀ ਤਰਾਸਦੀ। ਇਹ ਸਾਡੀ ਆਰਟਿਸਟ ਹੈ ਜੀ, ਇਹਨੇ ਆਪਣੇ ਦਿਲ ਦੀਆਂ ਗੱਲਾਂ ਦੱਸੀਆਂ। ਸੋ ਜਿਹੜੇ ਆਰਕੈਸਟਰਾ ਵਾਲੀਆਂ ਕੁੜੀਆਂ ਕਣੀ ਉਂਗਲ ਉਠਾਉਂਦੇ ਆ, ਉਹਨਾਂ ਨੂੰ ਗਲਤ ਕਹਿੰਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਆਪਣੀ ਸੋਚ ਬਦਲੋ, ਇਹ ਜਿਹਾ ਕੁਛ ਨਹੀਂ। ਤੇ ਇਹ ਕੁੜੀ ਨੇ ਦੱਸਿਆ ਵੀ ਜੇ ਤੁਸੀਂ ਸਹੀ ਹੋ ਤਾਂ ਕਿਸੇ ਸਾਲੇ ਦੀ ਤਾਕਤ ਨਹੀਂ ਵੀ ਤੁਹਾਡੇ ਕਣੀ ਕੋਈ ਅੱਖ ਭਰ ਕੇ ਵੀ ਝਾਕ ਜੂ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਦੇ ਪੇਜ ਤੋਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।